ਅੱਜ ਅਸੀਂ ਇੱਕ ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ we are going away with all no objection certificates as far as new power connection is concerned a jd ke sadi leadership hai sade honorable national convener kejriwal ji sade honorable mukhyamantri sardar bhagwan singh maan ji e unna di guidance hai unna ne sanu keha ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਕਿ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਲੈਕਸ਼ਨ ਕਨੈਕਸ਼ਨ ਨਹੀਂ ਮਿਲਦੇ ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ ਦੇਖੋ ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਹੈ ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈ ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ ਪਹਿਲੀ ਗੱਲ ਤਾਂ ਲੋਕੀ ਕਿਉਂ ਪ੍ਰੋਬਲਮ ਚ ਆ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀਏ ਚਾਹੇ ਕਮਰਸ਼ੀਅਲ ਹੈ ਰੈਜ਼ੀਡੈਂਸ਼ੀਅਲ ਹੈ ਇੰਡਸਟਰੀਅਲ ਹੈ ਵਾਈ ਵੀ ਸ਼ੁੱਡ ਨਾਟ ਬੀ ਏਬਲ ਟੂ ਸੇਲ आवर ਪਾਵਰ ਟੂ ਪੀਪਲ ਇਹ ਅ ਪਿੱਛੇ ਤੁਹਾਨੂੰ ਪਤਾ ਗਰਗ ਸਾਹਿਬ ਨੇ ਜੁਆਇਨ ਕੀਤਾ ਇਹਨਾਂ ਨਾਲ ਡਿਸਕਸ਼ਨ ਹੋਈ ਤੇ ਇਹਨਾਂ ਨੇ ਸਾਰਾ ਦੇਖੇ ਵੀ ਕਿਸ ਤਰ੍ਹਾਂ ਹੋ ਸਕਦਾ ਹੈ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ ਜਿੰਨੇ ਦਾ ਮਰਜ਼ੀ ਕਿਲੋਵੋਟ ਹੋ ਗਏ ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ ਉਹਨੂੰ ਕਨੈਕਸ਼ਨ ਮਿਲੇਗਾ ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਣੇ ਆ ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ ਆ ਡਾਕੂਮੈਂਟ ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ ਹੈ ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ ਚਾਏ ਪ੍ਰੈਫਰੇਬਲੀ ਆਧਾਰ ਕਾਰਡ ਜੇ ਆਧਾਰ ਕਾਰਡ ਕਿਸੇ وجہ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰਦੇ ਹਾਂ ਡਰਾਈਵਿੰਗ ਲਾਇਸੈਂਸ ਵੋਟਰ ਆਈਡੀ ਜਿੱਦੇ ਚ ਐਡਰੈਸ ਹੋਵੇ ਜਾਂ ਪਾਸਪੋਰਟ ਦੀ ਕਾਪੀ ਬਟ ਫਰਸਟ ਪ੍ਰੈਫਰੈਂਸ ਵੁਡ ਬੀ ਆਧਾਰ ਕਾਰਡ ਔਰ ਜੇ ਕਾਰਪੋਰੇਸ਼ਨ ਚਾ ਸਾਨੂੰ ਕਾਰਪੋਰੇਸ਼ਨ ਦਾ ਐਨਓਸੀ ਦੀ ਲੋੜ ਨਹੀਂ ਜੇ ਪੂਡਾ ਚਾ ਗਲਾਡਾ ਗਮਾਡਾ ਅੰਮ੍ਰਿਤਸਰ ਡਿਵੈਲਪਮੈਂਟ ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ ਸਾਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫੌਲਡ ਘੱਟ ਪੈਣਗੇ ਅੱਜ ਦੀ ਡੇਟ 'ਚ ਕੀ ਹੁੰਦਾ ਹੈ ਕਿ ਸਾਡੇ ਕੋਲ ਐਕਚੁਅਲ ਇਨਫੋਰਮੇਸ਼ਨ ਹੀ ਨਹੀਂ ਹੁੰਦੀ ਕੋਈ ਨਾਲ ਦੇ ਦੇ ਮੀਟਰ ਤੋਂ ਤਾਰ ਖਿੱਚ ਲੈਂਦਾ ਸਾਡੀ ਕਿਤਾਬਾਂ 'ਚ ਦਿਖਾ ਰਿਹਾ ਉਹਦੇ ਕੋਲ 20 ਕਿਲੋਵੈਟ ਕਨੈਕਸ਼ਨ ਲੱਗਿਆ ਅਸੀਂ 20 ਕਿਲੋਵੈਟ ਦੇ ਹਿਸਾਬ ਨਾਲ ਟਰਾਂਸਫਾਰਮਰ ਲਗਾਤਾ ਤਿੰਨ ਤਾਰਾਂ ਉਹਦੇ 'ਚੋਂ 20-20 ਦੀਆਂ ਹੋਰ ਚੱਲ ਰਹੀਆਂ ਕਿਉਂਕਿ ਬਾਕੀਆਂ ਨੂੰ ਹਲੇ ਕਨੈਕਸ਼ਨ ਨਹੀਂ ਹੋਇਆ ਰਿਲੀਜ਼ ਐਕਚੁਅਲੀ 80 ਕਿਲੋਵੋਟ ਚੱਲ ਰਿਹਾ ਅਸੀਂ ਟਰਾਂਸਫਾਰਮਰ ਦੀ ਪਲੈਨਿੰਗ ਕਿੱਦਾਂ ਕਰਾਂਗੇ ਆਊਟੇਜਸ ਘਟਣਗੀਆਂ ਪੀਐਸਪੀਸੀਐਲ ਦੀ ਵੀ ਇਨਕਮ ਵਿੱਚ ਫਰਕ ਪੈਣਾ ਚਾਹੀਦਾ ਕਿਉਂਕਿ ਉਹਦਾ ਇੱਕ ਰੀਜ਼ਨ ਹੈ ਕਿ ਜਦੋਂ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ ਉਹ ਫਿਰ ਕੁੰਡੀਆਂ ਵੀ ਲਾਂਦੇ ਇਹ ਸੰਤਾ ਬਿਜਲੀ ਚਾਹੀਦੀ ਜੀ ਔਰ ਉਹਦੇ ਨਾਲ ਕੀ ਹੁੰਦਾ ਲੋਕਾਂ ਦਾ ਐਨਾ ਨੁਕਸਾਨ ਹੁੰਦਾ ਕਿਸੇ ਨੇ 6 ਮਹੀਨੇ ਕੁੰਡੀ ਲਈ ਰੱਖੀ ਕਿਸੇ ਨੇ ਸਾਲ ਲਈ ਰੱਖੀ ਕਿਸੇ ਨੇ 2 ਸਾਈ ਉਹਦੀ ਪੈਨਲਟੀ ਇੰਨੀ ਬਣ ਜਾਂਦੀ ਮੈਂ 25 25 ਗੱਜ ਦੇ ਮਕਾਨਾਂ ਤੇ 1.5 1.5 2 2 ਲੱਖ ਰੁਪਈਆ ਪੈਨਲਟੀ ਲੱਗਦੇ ਦੇਖੀ ਜਿਹਦੀ ਫਿਰ ਅੱਗੇ ਦਲੀਲ ਅਪੀਲ ਨਹੀਂ ਹੁੰਦੀ ਜੇ ਅਪੀਲ ਤੁਸੀਂ ਕਰਨੀ ਵੀ ਹੈ ਪਹਿਲੀ ਗੱਲ ਤਾਂ ਉਹਦੀ ਸੁਣਵਾਈ ਨਹੀਂ ਹੋਣੀ ਜੇ ਸੁਣਵਾਈ ਹੋਣੀ 50% ਤੁਹਾਨੂੰ ਪੈਸੇ ਜਮ੍ਹਾਂ ਕਰਾਣੇ ਪੈਣੇ ਔਰ ਦੂਜੀ ਗੱਲ ਇਹ ਹੈ ਸਾਡੀ ਪਲਾਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਕਟਨ ਗਿਆ ਐਸ ਫਾਰ ਐਸ ਇਲੈਕਟ੍ਰਿਸਿਟੀ ਇਜ਼ ਕਨਸਰਨਡ ਇਹ ਜਿਹੜਾ ਆਰਡਰ ਹੈ ਰਿਕਾਰਡਿੰਗ ਐਨਓਸੀਸ ਇਹ ਇਮੀਡੀਏਟਲੀ ਲਾਗੂ ਹੋ ਰਿਹਾ ਵਿਦ ਇਮੀਡੀਏਟ ਇਫੈਕਟ